ਆ ਇਮਪੈਕਟ ਇਹ ਮੋਟਰਸਾਈਕਲ ਜਿਹੜਾ ਪਟਾਕੇ ਮਾਰਦਾ ਸੀ ਅਸੀਂ ਇਸ ਬੱਚੇ ਦੇ ਘਰ ਆਏ ਆ ਮੋਟਰਸਾਈਕਲ ਜਿਹੜਾ ਫੜਦੇ ਆ ਜਿਹੜਾ ਦਾ ਜੋ ਚਲਾਨ ਬਣਦਾ ਮੋਟਾ ਚਲਾਨ ਕਰਾਂਗੇ ਤਾਂ ਜੋ ਜਿਹੜੇ ਦੂਸਰੇ ਬੱਚੇ ਆ ਉਹਨਾਂ ਨੂੰ ਵੀ پتہ ਲੱਗ ਜੇ ਤੇ ਸ਼ਾਰਕਪੁਰ ਸ਼ਹਿਰ ਦੇ ਵਿੱਚ ਜਿਹੜਾ ਪਟਾਕਾ ਨਾਕਾਬਲੇ ਅੰਬਦਾਸ਼ਤਾ ਹੈ ਦੇਖੋ ਇਹਨਾਂ ਦੇ ਪੇਰੈਂਟਸ ਨੂੰ ਮਿਲਿਆ ਪੇਰੈਂਟਸ ਅੱਤ ਸ਼ਰੀਫ ਵਿਅਕਤੀ ਆ ਔਰ ਉਹਨਾਂ ਨੇ ਮੇਰੇ ਸਾਹਮਣੇ ਬੱਚੇ ਨੂੰ ਝਟਕਾ ਮਾਰੀਆਂ ਕਿ ਭਾਈ ਇਹ ਤਾਂ ਨਹੀਂ ਕੱਲ ਕਿਥੋਂ ਬਦਲਾ ਕੇ ਲੈ ਜਾਂਦਾ ਨੇ ਆਪਣੀ ਮਰਜ਼ੀ ਨਾਲ ਅਸੀਂ ਜਿਹੜਾ سلسلہ ਹੈ ਇਹ ਵੀ ਲਵਾਉਣ ਲੱਗੇ ਆ ਇਹਦਾ ਜੋ ਮੌਕੇ ਤੇ ਚਲਾਨ ਬਣਦਾ ਉਹ ਵੀ ਕਰਾਂਗੇ ਤੇ ਪਲੀਜ਼ ਮੈਂ ਬੱਚਿਆਂ ਨੂੰ ਲਾਸਟ ਵਾਰਨਿੰਗ ਦੇਣੀ ਚਾਹੁੰਦਾ ਅਗਰ ਅੱਜ ਤੋਂ ਬਾਅਦ ਕਿਸੇ ਬੱਚੇ ਨੇ ਸ਼ਹਿਾਰ ਦੇ ਪੁਰੇ ਵਿੱਚ ਪਟਾਕਾ ਮਾਰਿਆ ਤਾਂ ਮੈਂ ਨਾਲ ਮਕਦਮਾ ਵੀ ਦਰਜ ਕਰਾਂਗਾ ਤੇ ਭੁੱਲ ਜਓ ਤੁਸੀਂ ਕਿ ਆਪਾਂ ਗੱਲਾਂ ਚਲਾਨ ਕਰਾਂਗੇ ਮਕਦਮਾ ਵੀ ਦਰਜ ਕਰਾਂਗੇ ਹੁਣ ਇਹ ਤੇ ਜੋ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਕਰਦੇ ਆਂ ਕਿਉਂ ਜਿਹੜੀ ਆਸੀ ਨੇ ਏ ਫਿਊ ਮੂਮੈਂਟਸ ਲੇਟਰ ਜਦੋਂ ਜੀ ਕਰੇ ਕਿ ਮੈਂ ਸ਼ਹਿਰ ਚ ਪਟਾਕਾ ਮਾਰਨਾ ਇਹਨੂੰ ਕੋਤ ਦੇਖ ਜ਼ਰੂਰ ਲੈਣਾ ਇਹ ਘੱਟੋ ਘੱਟ ਤੈਨੂੰ ਪਟਾਕੇ ਤੂੰ ਰੋਕ ਲੂਗਾ ਤੈਨੂੰ ਇਹ ਤੈਨੂੰ ਪਟਾਕਾ ਮਾਰਨ ਤੋਂ ਤੈਨੂੰ ਰੋਕੂਗਾ ਬਈ ਪਟਾਕਾ ਨਹੀਂ ਮਾਰਨਾ ਓਕੇ ਤੈਨੂੰ ਮਹਿਸੂਸ ਹੋ ਰਿਹਾ ਤੂੰ ਗਲਤੀ ਕੀਤੀ ਏ ਕਿੰਨੇ ਪਟਾਕੇ ਮਾਰੇ ਸੀ ਚਾਰ ਕੀ ਮਿਲਿਆ ਕੁਛ ਮਾਇਆ ਆਹ ਗਿਫਟ ਮਿਲਿਆ ਤੈਨੂੰ ਇਹਨੂੰ ਮੇਰਾ ਪੁੱਤ ਸੰਭਾਲ ਕੇ ਰੱਖੀਂ ਠੀਕ ਹੈ ਜਦ ਪੇਪਰ ਵੀ ਹੋਣਗੇ ਨਾ ਤੇ ਪੇਪਰ ਚ ਵੀ ਇਹਨੂੰ ਵੇਖ ਕੇ ਜਾਣਾ ਪੁੱਤ ਇਹਦਾ ਨਾ ਫਿਰ ਡਰ ਨਹੀਂ ਲੱਗਦਾ ਠੀਕ ਹੈ ਜਾਓ ਸ਼ਾਬਾਸ਼ ਥੈਂਕ ਯੂ ਚਲੋ ਜਾਓ ਘਰ